ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜੋ ਗੁਰੂ ਨਗਰੀ ਦੇ ਪਿੰਡ ਰਡਾਲਾ ਤੋਂ ਸਾਹਮਣੇ ਆਉਂਦੀ ਹੈ, ਏਅਰਪੋਰਟ ਦੇ ਨੇੜੇ ਪਿੰਡ ਹੈਗਾ ਤੇ ਦੱਸ ਦਈਏ ਕਿ ਇਸ ਵੇਲੇ ਅਸੀਂ ਉਸ ਪਿੰਡ ਦੇ ਵਿੱਚ ਮੌਜੂਦ ਹੈਗੇ ਹਾਂ, ਕਿਉਂਕਿ ਜੰਮੂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਆਤੰਕੀ ਹਮਲਾ ਹੁੰਦਾ ਹੈ, ਕਿਉਂਕਿ ਵਾਰ ਨੂੰ ਲੈ ਕੇ ਜਿੱਥੇ ਕਿ ਵੱਡੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਤਾਂ ਉੱਥੇ ਹੀ ਪੰਜਾਬ ਦੇ ਵਿੱਚ ਵੀ ਜਿਹੜਾ ਹਾਈ ਅਲਰਟ ਕਰ ਦਿੱਤਾ ਗਿਆ। ਤਸਵੀਰਾਂ ਤੁਹਾਡੇ ਨਾਲ ਕੋਸ਼ਿਸ਼ ਕਰਦੇ ਹਾਂ ਇਸ ਪਿੰਡ ਦੀਆਂ ਸਾਂਝੀਆਂ ਕਰਨ ਨੂੰ, ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਜ਼ਰੂਰ ਪੱਤਰਕਾਰ ਸਾਥੀ ਵੀ ਇੱਥੇ ਮੌਕੇ ਦੇ ਉੱਤੇ ਸਾਰੇ ਪਹੁੰਚੇ ਹੋਏ ਨੇ, ਲੇਕਿਨ ਜੋ ਹਾਲਾਤ ਹੈਗੇ ਨੇ ਇਹ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਪਿੰਡਾਂ ਦੇ ਵਿੱਚ ਕੁਝ ਸਮਾਂ ਪਹਿਲਾਂ ਜੋ ਸੂਤਰਾਂ ਮੁਤਾਬਕ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿਹਾ ਜਾ ਰਿਹਾ ਕਿ ਜੋ ਇੱਕ ਡਰੋਨ ਹੈ ਉਹ ਜਿਹੜਾ ਆਂਦਾ ਤਾਂ ਉਸ ਤੋਂ ਬਾਅਦ ਜੋ ਸਾਡੀ ਸੁਰੱਖਿਆ ਫੋਰਸਿਸ ਹੈਗੀਆਂ ਨੇ ਉਹਨਾਂ ਵੱਲੋਂ ਡਰੋਨ ਫੜ ਲਿੱਤਾ ਜਾਂਦਾ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਰਸਤਾ, ਇਹ ਘੁੱਪ ਹਨੇਰਾ, ਹਾਲਾਂਕਿ ਬਲੈਕ ਆਊਟ ਜਿਹੜਾ ਕਰ ਦਿੱਤਾ ਗਿਆ, ਲੇਕਿਨ ਬਲੈਕ ਆਊਟ ਦੇ ਨਾਲ ਨਾਲ ਤੁਸੀਂ ਵੇਖ ਸਕਦੇ ਹੋ ਜੋ ਹਾਲਾਤ ਇਸ ਵਕਤ ਦੇ ਬਣੇ ਹੋਏ ਨੇ ਉਸ ਦੀਆਂ ਖਾਸ ਤਸਵੀਰਾਂ ਸਾਂਝੀਆਂ ਕਰ ਰਿਹਾ। ਤਾਂ ਇਹ ਜੋ ਰਡਾਲਾ ਪਿੰਡ ਆ, ਬਿਲਕੁਲ ਹੀ ਨੇੜਲੇ ਜੋ ਏਅਰਪੋਰਟ ਦੇ ਬਿਲਕੁਲ ਹੀ ਨੇੜੇ ਜੋ ਇਹ ਪਿੰਡ ਹੈਗਾ, ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ, ਹਾਲਾਂਕਿ ਜੋ ਸਵੇਰ ਵੇਲੇ ਤੋਂ ਹੀ ਆਪਾਂ ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਸਾਂਝੀ ਕਰ ਰਹੇ ਸੀਗੇ, ਤਾਂ ਉੱਥੇ ਹੀ ਦੇਰ ਰਾਤ 8:30 ਵਜੇ ਦੇ ਕਰੀਬ ਜੋ ਆ ਜੰਮੂ ਦੇ ਵਿੱਚ ਹਮਲਾ ਹੁੰਦਾ ਹੈ, ਤਾਂ ਉਸ ਹਮਲੇ ਤੋਂ ਬਾਅਦ ਇੱਕ ਤੋਂ ਇੱਕ ਬਾਅਦ ਕਹਿ ਲਈਏ ਤਾਂ ਵੱਖ-ਵੱਖ ਇਨਫੋਰਮੇਸ਼ਨਸ ਮਿਲਦੀਆਂ ਨੇ। ਤਾਂ ਉੱਥੇ ਹੀ ਜਿਹਦੇ ਵਿੱਚੋਂ ਇੱਕ ਇਨਫੋਰਮੇਸ਼ਨ ਸੂਤਰਾਂ ਮੁਤਾਬਕ ਜਾਣਕਾਰੀ ਆਉਂਦੀ ਹੈ ਕਿ ਰਡਾਲਾ ਪਿੰਡ ਤੋਂ ਜਿਹੜਾ ਇੱਕ ਡਰੋਨ ਆਉਂਦਾ, ਤਾਂ ਉਹ ਸਾਜ਼ਿਸ਼ ਦਾ ਵਿੱਚ ਤਾਂ ਜ਼ਰੂਰ ਹੁੰਦਾ, ਲੇਕਿਨ ਸਾਡੀ ਜਿਹੜੀ ਫੋਰਸਿਸ ਹੈਗੀਆਂ ਨੇ ਉਹਨਾਂ ਵੱਲੋਂ ਡਰੋਨ ਦਬੋਚ ਲਿਆ ਜਾਂਦਾ ਹੈ। ਤਾਂ ਇਹ ਖਾਸ ਤਸਵੀਰਾਂ, ਕਿਉਂਕਿ ਕਾਫੀ ਜ਼ਿਆਦਾ ਪੈਨਿਕ ਕ੍ਰੀਏਟ ਹੋ ਚੁੱਕਾ ਹੈ। ਜੇ ਕਹਿ ਲਈਏ ਕਿ ਦੇਸ਼ ਭਰ ਦੇ ਵਿੱਚ, ਖਾਸ ਤੌਰ ਤੇ ਪੰਜਾਬ ਭਰ ਦੇ ਵਿੱਚ ਜੇ ਕਹਿ ਲਈਏ ਤਾਂ ਕਾਫੀ ਜ਼ਿਆਦਾ ਪੈਨਿਕ ਜਿਹੜਾ ਕ੍ਰੀਏਟ ਹੈਗਾ। ਗੁਰੂ ਨਗਰੀ ਦੀ ਗੱਲ ਕਰੀਏ ਤਾਂ ਲੋਕ ਕਾਫੀ ਡਰੇ ਹੋਏ ਨੇ, ਲੇਕਿਨ ਹਾਲਾਤ ਜਿਹੜੇ ਨੇ ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤਾਂ ਬਲੈਕ ਆਊਟ ਲਗਾਤਾਰ ਹੋ ਚੁੱਕਿਆ, ਕਿਉਂਕਿ ਜੋ 9 ਵਜੇ ਤੋਂ ਲੈ ਕੇ 5 ਵਜੇ ਤੱਕ ਦਾ ਸਮਾਂ ਜਾਂ ਨਿਰਧਾਰਿਤ ਕੀਤਾ ਗਿਆ ਸੀਗਾ। ਤਾਂ ਉੱਥੇ ਹੀ ਇਸ ਪਿੰਡ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਦੂਰ ਦੂਰ ਤੱਕ ਕੋਈ ਵੀ ਲਾਈਟ ਜਿਹੜੀ ਆ ਨਜ਼ਰ ਨਹੀਂ ਆ ਰਹੀ। ਤਾਂ ਇਹ ਹਾਲਾਤ ਇਹਨਾਂ ਪੈਲੀਆਂ ਦੇ ਵਿੱਚ ਹੀ ਜੋ ਤਾਰੋ ਪਾਰ ਜੇ ਕਹਿ ਲਈਏ ਕਿ ਉਧਰਲੇ ਤਰਫੋਂ ਜਦੋਂ ਡਰੋਨ ਆਉਂਦਾ ਹੈ, ਤਾਂ ਉੱਥੇ ਹੀ ਜੋ ਇੱਥੋਂ ਦੀ ਫੋਰਸਿਸ ਵੱਲੋਂ, ਜੋ ਭਾਰਤ ਦੀ ਫੋਰਸਿਸ ਵੱਲੋਂ ਉਹਨਾਂ ਨੂੰ ਫੜ ਲਿੱਤਾ ਜਾਂਦਾ, ਦਬੋਚ ਲਿਆ ਜਾਂਦਾ ਡਰੋਨ। ਤਾਂ ਇਹ ਖਾਸ ਤੇ ਅਹਿਮ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਜੋ ਕੱਲੀ ਕੱਲੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ, ਲੇਕਿਨ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜੋ ਜਿੱਥੇ ਕਿ ਜੰਮੂ ਦੇ ਵਿੱਚ ਵੱਡਾ ਹਮਲਾ ਹੁੰਦਾ ਹੈ, ਉੱਥੇ ਹੀ ਜੇ ਕਹਿ ਲਈਏ ਤਾਂ ਗੁਰੂ ਨਗਰੀ ਦੇ ਵਿੱਚ ਏਅਰਪੋਰਟ ਦੇ ਲਾਗੇ ਜੋ ਰਡਾਲਾ ਪਿੰਡ ਦੇ ਵਿੱਚ ਸੂਤਰਾਂ ਮੁਤਾਬਕ, ਜਾਣਕਾਰੀ ਮੁਤਾਬਕ ਜੋ ਹੈ ਇੱਕ ਡਰੋਨ ਆਉਂਦਾ ਹੈ। ਤਾਂ ਇੱਥੇ ਹੀ ਇੱਕ ਜਾਣਕਾਰੀ ਹੋਰ ਦੇ ਦਿਓ, ਕਿਉਂਕਿ ਬੀਤੇ ਕੱਲ ਜੋ ਜਿਸ ਤਰ੍ਹਾਂ ਦੇ ਨਾਲ ਧਮਾਕਿਆਂ ਦੀ ਆਵਾਜ਼ ਆਉਂਦੀ ਹੈ ਤਾਂ ਉਸ ਤੋਂ ਬਾਅਦ ਵੱਡੀ ਕਾਰਵਾਈ ਜ਼ਰੂਰ ਜੋ ਭਾਰਤ ਸਰਕਾਰ ਵੱਲੋਂ ਕੀਤੀ ਜਾਂਦੀ ਹੈ, ਲੇਕਿਨ ਇਹ ਹਾਲਾਤ ਜਿਹੜੇ ਇਸ ਵੇਲੇ ਸਾਂਝੇ ਕਰ ਰਹੇ ਹਾਂ। ਤਾਂ ਕੱਲੀ ਕੱਲੀ ਅਪਡੇਟ ਜਿਹੜੀ ਤੁਹਾਡੇ ਨਾਲ ਇਸ ਮੌਕੇ ਨੂੰ ਲੈ ਕੇ ਜਿਹੜੀ ਹੋਏਗੀ ਸਾਂਝੀ ਕਰਦੇ ਰਵਾਂਗੇ। ਬਣੇ ਰਹੋ jagbani ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਅੰਮ੍ਰਿਤਸਰ।